ਪਾਵਨ ਸ਼ਬਦ ਦੇ ਵਿੱਚ ਭਗਤ ਰਵਿਦਾਸ ਜੀ ਆਖਦੇ ਹਨ, ਮਨੁੱਖ ਦਾ ਸਰੀਰ ਜਿਹੜਾ ਹੈ ਇੱਕ ਮਿੱਟੀ ਦਾ ਪੁਤਲਾ ਹੈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਮਾਇਆ ਦੇ ਮੋਹ ਵਿੱਚ ਫਸ ਕੇ ਇਹ ਮਿੱਟੀ ਦਾ ਪੁਤਲਾ ਕਿਵੇਂ ਹਾਸੋਹੀਣਾ ਹੋ ਕੇ ਨੱਚ ਰਿਹਾ ਹੈ, ਭਾਵ ਭਟਕ ਰਿਹਾ ਹੈ। ਦੇਖੈ ਦੇਖੈ ਸੁਣੈ ਬੋਲੇ ਦੁਹਰਿਓ ਫਿਰਤ ਹੈ। ਰਹਾਉ। ਮਾਇਆ ਨੂੰ ਹੀ ਚਾਰ ਚੁਫੇਰੇ ਢੂੰਡਦਾ ਹੈ, ਮਾਇਆ ਦੀਆਂ ਹੀ ਗੱਲਾਂ ਸੁਣਦਾ ਹੈ, ਭਾਵ ਮਾਇਆ ਦੀਆਂ ਗੱਲਾਂ ਹੀ ਸੁਣਨੀਆਂ ਇਸ ਨੂੰ ਚੰਗੀਆਂ ਲੱਗਦੀਆਂ ਹਨ। ਮਾਇਆ ਕਮਾਉਣ ਦੀਆਂ ਹੀ ਗੱਲਾਂ ਕਰਦਾ ਹੈ, ਹਰ ਵੇਲੇ ਮਾਇਆ ਦੀ ਖਾਤਰ ਹੀ ਦੌੜਿਆ ਫਿਰਦਾ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਜਦੋਂ ਇਸ ਨੂੰ ਕੁਝ ਧਨ ਮਿਲ ਜਾਂਦਾ ਹੈ, ਦੌਲਤ ਮਿਲ ਜਾਂਦੀ ਹੈ, ਪੈਸਾ ਪ੍ਰਾਪਤ ਹੋ ਜਾਂਦਾ ਹੈ, ਤਾਂ ਇਹ ਹੰਕਾਰ ਕਰਨ ਲੱਗ ਪੈਂਦਾ ਹੈ। ਮਾਇਆ ਗਈ ਤਬ ਰੋਵਨ ਲਗਤ ਹੈ। ਪਰ ਜੇ ਗਵਾਚ ਜਾਏ, ਇਹ ਧਨ ਜਿਹੜਾ ਇਹਨੂੰ ਪ੍ਰਾਪਤ ਹੋਇਆ ਸੀ ਗਵਾਚ ਜਾਏ, ਖੁੱਸ ਜਾਏ, ਤਾਂ ਇਹ ਰੋਂਦਾ ਹੈ, ਦੁਖੀ ਹੁੰਦਾ ਹੈ। ਮਨ ਬਚ ਕਰਮ ਰਸ ਕਸੈ ਲੁਭਾਨਾ। ਆਪਣੇ ਮਨ ਦੇ ਰਾਹੀਂ, ਬਚਨਾਂ ਦੇ ਰਾਹੀਂ, ਕਰਤੂਤਾਂ ਦੇ ਰਾਹੀਂ ਚਸਕਿਆਂ ਦੇ ਵਿੱਚ ਫਸਿਆ ਹੋਇਆ ਹੈ। ਮਨ ਦੇ ਵਿੱਚ ਗੰਦੇ ਖਿਆਲ ਆਉਂਦੇ ਨੇ, ਮੂੰਹ ਦੇ ਵਿੱਚੋਂ ਮਾੜੇ ਬੋਲ ਬੋਲਦਾ ਹੈ, ਕੰਮ ਇਹਦੇ ਬਹੁਤ ਮਾੜੇ ਨੇ, ਕਹਿੰਦੇ ਨੇ ਵੀ ਚਸਕਿਆਂ ਦੇ ਵਿੱਚ ਫਸਿਆ ਹੋਇਆ ਹੈ। ਬਿਨਸ ਗਿਆ ਜਾਹੇ ਕਹੂੰ ਸਮਾਨਾ। ਆਖਰ ਮੌਤ ਆਉਣ 'ਤੇ ਜਦੋਂ ਇਹ ਸਰੀਰ ਢਹਿ ਪੈਂਦਾ ਹੈ ਤਾਂ ਜੀਵ ਸਰੀਰ ਵਿੱਚੋਂ ਜਾ ਕੇ ਪ੍ਰਭੂ ਚਰਨਾਂ ਵਿੱਚ ਅੱਪੜਨ ਦੀ ਥਾਂ ਕਿਤੇ ਕੁਥਾਂ ਹੀ ਟਿਕਦਾ ਹੈ। ਕਹਿ ਰਵਿਦਾਸ ਬਾਜੀ ਜਗ ਪਾਈ। ਰਵਿਦਾਸ ਭਗਤ ਆਖਦੇ ਹਨ, ਇਹ ਜਗਤ ਇੱਕ ਖੇਡ ਹੀ ਹੈ। ਬਾਜੀਗਰ ਸਿਉ ਤੋਹਿ ਪ੍ਰੀਤ ਬਨ ਆਈ। ਮੇਰੀ ਪ੍ਰੀਤ ਤਾਂ ਜਗਤ ਦੀ ਮਾਇਆ ਦੇ ਥਾਂ ਇਸ ਖੇਡ ਬਣਾਉਣ ਵਾਲੇ ਨਾਲ ਲੱਗ ਗਈ ਹੈ, ਸੋ ਮੈਂ ਇਸ ਹਾਸੋਹੀਣੇ ਨਾਚ ਤੋਂ ਬਚ ਗਿਆ ਹਾਂ। ਇਸ ਪਾਵਨ ਸ਼ਬਦ ਦੇ ਵਿੱਚ ਭਗਤ ਰਵਿਦਾਸ ਜੀ ਨੇ ਕਿਹਾ ਹੈ ਵੀ ਸੰਸਾਰ ਦੀ ਮਾਇਆ ਦੇ ਵਿੱਚ ਨਾ ਫਸੋ, ਉਸ ਪਰਮਾਤਮਾ ਦੇ ਨਾਲ ਪ੍ਰੀਤ ਪਾਓ, ਉਹਦੇ ਨਾਲ ਖੇਡਾਂ ਖੇਡੋ ਜਿਸ ਨੇ ਤੁਹਾਨੂੰ ਬਣਾਇਆ ਹੈ, ਜਿਸ ਨੇ ਇਸ ਜਗਤ ਨੂੰ ਰਚਿਆ ਹੈ, ਨਾ ਕਿ ਇਸ ਸੰਸਾਰਿਕ ਨਾਸ਼ਮਾਨਤਾਵਾਂ ਵਾਲੇ ਸੰਸਾਰ ਦੇ ਵਿੱਚ ਫਸ ਕੇ ਆਪਣਾ ਜੀਵਨ ਜਿਹੜਾ ਹੈ ਅਜਾਈਂ ਗਵਾਈ ਜਾਓ।